ਜਾ ਰਿਹਾ। ਤਸਵੀਰਾਂ ਚੰਡੀਗੜ੍ਹ ਮੁੱਖ ਮੰਤਰੀ ਹਰਿਆਣਾ manohar lal khattar ਦੇ ਬਾਹਰ ਦੇ ਘਰ ਦੀ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਸਵੀਰਾਂ ਚੰਡੀਗੜ੍ਹ ਦੇ ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਦੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕਿਸਾਨਾਂ ਦੇ ਸਮਰਥਨ ਤੋਂ ਲੈ ਕੇ ਹਰਿਆਣਾ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕਰ ਰਹੇ ਹਾਂ ਤੇ ਅਸੀਂ ਕਰਦੇ ਰਹਾਂਗੇ।
ਗੁੰਡਾਗਰਦੀ।
ਬਿਲਕੁਲ ਤਸਵੀਰਾਂ ਹਰਿਆਣਾ ਮੁੱਖ ਮੰਤਰੀ ਦੇ ਬਾਹਰ ਦੇ ਘਰ ਦੀ ਬਾਹਰ ਦੀ ਹੈ, ਜਿੱਥੇ ਪੁਲਿਸ ਇਹਨਾਂ ਨੂੰ ਖਦੇੜਦੀ ਨਜ਼ਰ ਆ ਰਹੀ ਹੈ। ਪੁਲਿਸ ਨੇ ਇਹਨਾਂ ਨੂੰ ਹੁਣ ਸਾਈਡ ਕਰ ਦਿੱਤਾ ਹੈ, ਲੇਕਿਨ ਹੰਗਾਮਾ ਪੰਜਾਬ ਯੂਥ ਕਾਂਗਰਸ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਹਨਾਂ ਨੂੰ ਸਾਈਡ ਕਰਕੇ ਹੁਣ ਇਹਨਾਂ ਨੂੰ ਇੱਥੋਂ ਲੈ ਕੇ ਜਾਇਆ ਜਾ ਰਿਹਾ ਹੈ। ਕੀ ਕਹੋਗੇ ਪ੍ਰਗਟ ਜੀ?
ਡਿਕਟੇਟਰ ਸਰਕਾਰ ਮੁਰਦਾਬਾਦ।
ਤੇ ਹੁਣ ਇੱਥੇ ਹੀ ਬਹਿ ਕੇ ਪ੍ਰਦਰਸ਼ਨ ਕਰਨ ਦੀ ਤਿਆਰੀ, ਹਾਲਾਂਕਿ ਇਹਨਾਂ ਨੂੰ ਸਾਈਡ ਕੀਤਾ ਗਿਆ ਹੈ। ਪੰਜਾਬ ਯੂਥ ਕਾਂਗਰਸ ਦੇ ਨਾਲ ਨਾਲ ਜਿੰਨੇ ਵੀ ਸਪੋਰਟਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਹੁਣ ਸਾਈਡ ਤੇ ਕੀਤਾ ਗਿਆ। ਚੰਡੀਗੜ੍ਹ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਲਾਅ ਐਂਡ ਆਰਡਰ ਨਹੀਂ ਬ੍ਰੇਕ ਕਰਨ ਦਿੱਤਾ ਜਾਏਗਾ ਔਰ ਇਹ ਪ੍ਰੋਟੋਕਾਲ ਦੇ ਹਿਸਾਬ ਨਾਲ ਇੱਥੇ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਲੇਕਿਨ ਬੜੇ ਹੀ ਗੁਪਚੁਪ ਤਰੀਕੇ ਨਾਲ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਦੇ ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਹਾਲਾਂਕਿ ਪੁਲਿਸ ਵੱਲੋਂ ਹੁਣ ਇਹਨਾਂ ਨੂੰ ਇੱਥੋਂ ਵੀ ਖਦੇੜਿਆ ਜਾ ਰਿਹਾ ਹੈ। ਇੱਕ ਪਾਸੇ ਬਰਿੰਦਰ ਢਿੱਲੋਂ, ਉਹਨੂੰ ਵੀ ਸਾਈਡ ਕੀਤਾ ਗਿਆ ਤੇ ਦੂਜੇ ਪਾਸੇ ਪ੍ਰਗਟ ਸਿੰਘ ਤੇ ਅੰਗਦ ਸਿੰਘ ਸਾਬਕਾ ਐਮਐਲਏ ਨਵਾਂ ਸ਼ਹਿਰ, ਉਹਨਾਂ ਨੂੰ ਵੀ ਘਸੀਟਿਆ ਗਿਆ ਹੈ, ਖਦੇੜ ਖਦੇੜਿਆ ਜਾ ਰਿਹਾ ਹੈ। ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ ਹੈ, ਸ਼ੰਭੂ ਬਾਰਡਰ ਤੇ ਗੱਲ ਕਰ ਲਈਏ, ਹਰਿਆਣਾ ਬਾਰਡਰ ਤੇ ਗੱਲ ਕਰ ਲਈਏ, ਖਨੌਰੀ ਬਾਰਡਰ ਤੇ ਗੱਲ ਕਰੀਏ, ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਉਸੇ ਦੇ ਵਿੱਚ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ। ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਬਵਾਲ ਹੋਇਆ ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬਿਲਕੁਲ ਬਾਹਰ ਦੀਆਂ ਤਸਵੀਰਾਂ ਨੇ। ਹੁਣ ਇਹਨਾਂ ਨੂੰ ਸਾਈਡ ਕੀਤਾ ਗਿਆ, ਸਾਈਡ ਕਰਕੇ ਇਹਨਾਂ ਨੂੰ ਡਿਟੇਨ ਕਰਨ ਦੀ ਤਿਆਰੀ ਚੰਡੀਗੜ੍ਹ ਪੁਲਿਸ ਦੀ ਹੈ। ਇੱਕ ਪਾਸੇ ਬਰਿੰਦਰ ਢਿੱਲੋਂ ਨੂੰ ਡਿਟੇਨ ਕਰਕੇ ਲਿਜਾਣ ਦੀ ਤਿਆਰੀ ਹੈ ਤੇ ਦੂਜੇ ਪਾਸੇ ਪ੍ਰਗਟ ਸਿੰਘ, ਹੋਰ ਵੀ ਜਿਹੜੇ ਲੀਡਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਹੁਣ ਡਿਟੇਨ ਕਰਕੇ ਇੱਥੋਂ ਲੈ ਕੇ ਜਾਣ ਦੀ ਤਿਆਰੀ ਚੰਡੀਗੜ੍ਹ ਪੁਲਿਸ ਦੀ ਹੈ। ਇੱਕ ਪਾਸੇ ਸੈਸ਼ਨ ਚੱਲ ਰਿਹਾ ਹੈ ਤੇ ਦੂਜੇ ਪਾਸੇ ਹਰਿਆਣਾ ਦਾ ਸੈਸ਼ਨ ਇੱਕ ਪਾਸੇ ਤੇ ਦੂਜੇ ਪਾਸੇ ਯੂਥ ਕਾਂਗਰਸ ਦਾ ਇੱਕ ਪ੍ਰੋਟੈਸਟ ਦੇਖਣ ਨੂੰ ਮਿਲ ਰਿਹਾ ਹੈ। ਬਿਲਕੁਲ ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਪੁਲਿਸ ਹੁਣ ਇਹਨਾਂ ਨੂੰ ਲੈ ਕੇ ਡਿਟੇਨ ਕਰਕੇ ਹੁਣ ਲੈ ਕੇ ਜਾਂਦੀ ਹੋਈ। ਦੂਜੇ ਪਾਸੇ ਬਰਿੰਦਰ ਢਿੱਲੋਂ, ਇਹਨਾਂ ਨੂੰ ਵੀ ਹੁਣ ਚੁੱਕ ਕੇ ਲੈ ਕੇ ਜਾਂਦੀ ਹੋਈ ਪੁਲਿਸ। ਸਾਫ਼ ਤੌਰ ਤੇ ਇੱਥੇ ਕਿਸੇ ਨੂੰ ਵੀ ਖੜਨ ਖੜਨ ਨਹੀਂ ਦਿੱਤਾ ਜਾਏਗਾ, ਬੜਾ ਕਲੀਅਰ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਹੈ, ਇਹਨਾਂ ਨੂੰ ਹੁਣ ਲੈ ਕੇ ਡਿਟੇਨ ਕਰਕੇ ਹੁਣ ਲੈ ਕੇ ਜਾਂਦੀ ਹੋਈ ਪੁਲਿਸ। ਤੇ ਦੂਜੇ ਪਾਸੇ ਹੁਣ ਵਰਿੰਦਰ ਢਿੱਲੋਂ ਤੇ ਹੋਰ ਵੀ ਜਿਹੜੇ ਸਾਥੀ ਹੈ ਉਹਨਾਂ ਦੇ, ਉਹਨਾਂ ਨੂੰ ਵੀ ਹੁਣ ਚੁੱਕ ਕੇ ਅੰਦਰ ਲੈ ਕੇ ਜਾ ਰਿਹਾ ਹੈ। ਚਾਰੋਂ ਪਾਸੇ ਰੋਡ ਬੰਦ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਹੁਣ ਚੁੱਕ ਕੇ ਡਿਟੇਨ ਕਰਕੇ ਲੈ ਕੇ ਜਾਇਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖੋ ਕਿ ਸਾਰਿਆਂ ਨੂੰ ਹੁਣ ਗੱਡੀਆਂ 'ਚ ਬਿਠਾ ਕੇ ਹੁਣ ਡਿਟੇਨ ਕਰਨ ਦੀ ਤਿਆਰੀ ਹੈ। ਦੂਜੇ ਪਾਸੇ ਵਰਿੰਦਰ ਢਿੱਲੋਂ ਤੇ ਉਹਨਾਂ ਦੇ ਜਿਹੜੇ ਸਾਥੀ ਹੈ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਹੁਣ ਘਸੀਟਦੇ ਹੋਏ ਪੁਲਿਸ ਵੱਲੋਂ ਲੈ ਕੇ ਜਾਇਆ ਜਾ ਰਿਹਾ ਹੈ ਤੇ ਵਰਿੰਦਰ ਢਿੱਲੋਂ ਨੂੰ ਵੀ ਹੁਣ ਪੁਲਿਸ ਚੁੱਕ ਕੇ ਲੈ ਕੇ ਜਾਂਦੀ ਹੋਈ। ਤਸਵੀਰਾਂ ਤਸਵੀਰਾਂ ਚੰਡੀਗੜ੍ਹ ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਦੀ ਹੈ, ਜਿੱਥੇ ਕਾਫੀ ਹੰਗਾਮਾ ਹੋਇਆ। ਪੰਜਾਬ ਯੂਥ ਕਾਂਗਰਸ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀਗਾ, ਲੇਕਿਨ ਮੌਕੇ ਤੇ ਪਹੁੰਚੀ ਚੰਡੀਗੜ੍ਹ ਪੁਲਿਸ ਨੇ ਸਾਰਿਆਂ ਨੂੰ ਤਿੱਤਰ ਬਿੱਤਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਡਿਟੇਨ ਕਰਕੇ ਹੁਣ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾ ਰਿਹਾ। ਤਸਵੀਰਾਂ ਚੰਡੀਗੜ੍ਹ ਦੇ ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਸਭ ਨੂੰ ਇੱਥੋਂ ਡਿਟੇਨ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਸਦੱਤਰ ਹੋ ਰਹੀ ਹੈ, ਕਿਸੇ ਵੀ ਤਰ੍ਹਾਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ, ਜਿਸ ਕਰਕੇ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਮੁੱਖ ਮੰਤਰੀ ਹਰਿਆਣਾ ਦੇ ਘਰ ਦੇ ਬਾਹਰ ਦਾ ਘਿਰਾਵ ਕਰ ਰਹੇ ਔਰ ਬੜੇ ਹੀ ਗੁਪਚੁਪ ਤਰੀਕੇ ਨਾਲ ਇਹ ਪੂਰਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਗੱਡੀਆਂ ਦੇ ਵਿੱਚ ਜਿਹੜਾ ਹੈ ਬਿਠਾਇਆ ਜਾ ਰਿਹਾ।
ਵਰਿੰਦਰ ਢਿੱਲੋਂ ਦੇ ਨਾਲ ਨਾਲ ਹੋਰ ਵੀ ਜਿਹੜੇ ਸਪੋਰਟਰਸ ਨੇ ਉਹਨਾਂ ਨੂੰ ਵੀ ਹੁਣ ਡਿਟੇਨ ਕਰਕੇ ਲੈ ਕੇ ਜਾਣ ਦੀ ਤਿਆਰੀ।
ਬਿਠਾ ਲਿਆ।
ਮੁਰਦਾਬਾਦ ਮੋਦੀ ਸਰਕਾਰ, ਮੁਰਦਾਬਾਦ ਖੱਟਰ ਸਰਕਾਰ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ। ਤੇ ਬਿਲਕੁਲ ਗੱਡੀ 'ਚ ਲੈ ਕੇ ਜਾਂਦੇ ਹੋਏ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਹੁਣ ਡਿਟੇਨ ਕਰਕੇ ਲੈ ਕੇ ਜਾਂਦੀ ਹੋਈ ਪੁਲਿਸ। ਤਸਵੀਰਾਂ ਹਾਲਾਂਕਿ ਹੁਣ ਵਰਿੰਦਰ ਢਿੱਲੋਂ ਨੂੰ ਲੈ ਕੇ ਜਾਇਆ ਚੁੱਕਾ ਹੈ ਤੇ ਦੂਜੇ ਪਾਸੇ ਹੁਣ ਪ੍ਰਗਟ ਸਿੰਘ ਪ੍ਰਗਟ ਸਿੰਘ ਨੂੰ ਵੀ ਹੁਣ ਲੈ ਕੇ ਜਾਣ ਦੀ ਤਿਆਰੀ। ਤੇ ਤਸਵੀਰਾਂ ਚੰਡੀਗੜ੍ਹ ਪੁਲਿਸ ਵੱਲੋਂ ਇਹਨਾਂ ਨੂੰ ਉੱਥੋਂ ਖਦੇੜ ਦਿੱਤਾ ਗਿਆ। ਬਿਲਕੁਲ ਗੇਟ ਦੇ ਬਾਹਰ ਬਹਿ ਕੇ ਪ੍ਰਦਰਸ਼ਨ ਇਹਨਾਂ ਵੱਲੋਂ ਕੀਤਾ ਸ਼ੁਰੂ ਕਰ ਦਿੱਤਾ ਗਿਆ ਸੀਗਾ। ਦੂਜੇ ਪਾਸੇ ਚੰਡੀਗੜ੍ਹ ਪੁਲਿਸ ਇੱਥੇ ਪਹੁੰਚਦੀ ਹੈ ਤੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰੀ ਇੱਥੇ ਪਹੁੰਚ ਕੇ ਸਾਰਿਆਂ ਨੂੰ ਹੁਣ ਖਦੇੜਦੇ ਨਜ਼ਰ ਆ ਰਹੇ ਨੇ। ਤਸਵੀਰਾਂ ਮੁੱਖ ਮੰਤਰੀ ਹਰਿਆਣਾ ਦੇ ਬਿਲਕੁਲ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ ਔਰ ਕਿਸੇ ਵੀ ਤਰ੍ਹਾਂ ਕੋਈ ਮੈਸੇਜ ਨਹੀਂ ਦਿੱਤਾ ਗਿਆ ਸੀਗਾ। ਬੜੇ ਹੀ ਗੁਪਚੁਪ ਤਰੀਕੇ ਨਾਲ ਇਹ ਪ੍ਰੋਟੈਸਟ ਕੀਤਾ ਗਿਆ ਹੈ। ਪ੍ਰੋਟੈਸਟ ਕਰਨ ਤੋਂ ਬਾਅਦ ਹੁਣ ਚੰਡੀਗੜ੍ਹ ਪੁਲਿਸ ਵੱਲੋਂ ਇਹਨਾਂ ਨੂੰ ਡਿਟੇਨ ਕੀਤਾ ਗਿਆ। ਤਸਵੀਰਾਂ ਪੁਲਿਸ ਵੱਲੋਂ ਇਹਨਾਂ ਨੂੰ ਪੂਰਾ ਡਿਟੇਨ ਕਰਕੇ ਹੁਣ ਸਾਰਿਆਂ ਨੂੰ ਘੇਰਾ ਪਾ ਕੇ ਹੁਣ ਰੋਕ ਲਿੱਤਾ ਗਿਆ। ਤੇ ਤਸਵੀਰਾਂ ਚੰਡੀਗੜ੍ਹ ਦੇ ਮੁੱਖ ਮੰਤਰੀ ਹਰਿਆਣਾ ਦੇ ਘਰ ਬਿਲਕੁਲ ਬਾਹਰ ਦੀ ਹੈ। ਇੱਕ ਪਾਸੇ ਸੈਸ਼ਨ ਚੱਲ ਰਿਹਾ ਹਰਿਆਣਾ ਦਾ, ਦੂਜੇ ਪਾਸੇ ਪੰਜਾਬ ਦੇ ਯੂਥ ਕਾਂਗਰਸ ਵੱਲੋਂ ਅਚਾਨਕ ਜਿਹੜਾ ਧਾਵਾ ਹੈ ਉਹ ਬੋਲਿਆ ਗਿਆ। ਅਚਾਨਕ ਕਿਸੇ ਵੀ ਤਰ੍ਹਾਂ ਦਾ ਕੋਈ ਮੈਸੇਜ ਨਹੀਂ ਸੀਗਾ, ਬੜੇ ਗੁਪਚੁਪ ਤਰੀਕੇ ਨਾਲ ਇਹ ਇਕੱਠ ਹੋਏ ਨੇ। ਪਹਿਲਾਂ ਪੰਦਰਾਂ ਸੈਕਟਰ ਕਾਂਗਰਸ ਭਵਨ ਇਕੱਠੇ ਹੁੰਦੇ ਨੇ, ਦੂਜੇ ਪਾਸੇ ਫਿਰ ਇਕੱਠ ਹੋਣ ਤੋਂ ਬਾਅਦ ਇਹ ਬੜੇ ਗੁਪਚੁਪ ਤਰੀਕੇ ਨਾਲ ਇਹ ਇੱਥੇ ਪਹੁੰਚਦੇ। ਖੱਟਰ, manohar lal khattar ਦੇ ਘਰ ਦੇ ਬਾਹਰ ਜੋ ਗਰਾਊਂਡ ਹੈ, ਉੱਥੇ ਪਹੁੰਚ ਕੇ ਪਹਿਲਾਂ ਇਕੱਠ ਹੁੰਦੇ ਨੇ ਔਰ ਉਸ ਤੋਂ ਬਾਅਦ ਇਕੱਠ ਹੋਣ ਤੋਂ ਬਾਅਦ ਇਹ ਇੱਥੇ ਇਸ ਵੱਲ ਕੂਚ ਕਰਦੇ ਨੇ ਤੇ ਅਚਾਨਕ ਇਹ ਧਾਵਾ ਬੋਲਦੇ, ਜਿਸ ਨੂੰ ਲੈ ਕੇ ਹੁਣ ਪੁਲਿਸ ਇਹਨਾਂ ਨੂੰ ਹੁਣ ਘੇਰਦੀ ਨਜ਼ਰ ਆ ਰਹੀ ਹੈ। ਕਈ ਕਈ ਜਿਹੜੇ ਵਰਿੰਦਰ ਢਿੱਲੋਂ ਉਹਨਾਂ ਦੇ ਸਾਥੀ ਹੈ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ ਤੇ ਦੂਜੇ ਪਾਸੇ ਪ੍ਰਗਟ ਸਿੰਘ, ਹੋਰ ਵੀ ਜਿਹੜੇ ਸੀਨੀਅਰ ਲੀਡਰਸ ਹੈ, ਉਹਨਾਂ ਨੂੰ ਵੀ ਹੁਣ ਡਿਟੇਨ ਕਰਕੇ ਹੁਣ ਲੈ ਕੇ ਜਾਣ ਦੀ ਤਿਆਰੀ ਹੈ। ਚੰਡੀਗੜ੍ਹ ਦੇ manohar lal khattar ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਤਸਵੀਰਾਂ ਨੇ congress ਦੇ, ਪੰਜਾਬ ਯੂਥ ਕਾਂਗਰਸ ਦੇ ਜਿਹੜੇ ਸਪੋਰਟਰਸ ਨੇ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਚੰਡੀਗੜ੍ਹ ਪੁਲਿਸ ਸਾਫ਼ ਤੌਰ ਤੇ ਕਹਿੰਦੀ ਨਜ਼ਰ ਆ ਰਹੀ ਹੈ ਕਿ ਕਿਸੇ ਨੂੰ ਵੀ ਅੱਗੇ ਜਾਣ ਦੀ ਜਿਹੜੀ ਪੰਜਾਬ congress ਦੇ।
ਸੋ congress ਦਾ ਪ੍ਰਦਰਸ਼ਨ ਸੀ ਔਰ ਹਰਿਆਣਾ ਦੇ ਮੁੱਖ ਮੰਤਰੀ manohar lal khattar ਦੇ ਘਰ ਦੇ ਬਾਹਰ ਪ੍ਰਗਟ ਸਿੰਘ, ਬਰਿੰਦਰ ਢਿੱਲੋਂ ਅਤੇ congress ਦੇ ਹੋਰ ਕਈ ਆਗੂ ਅਤੇ ਕਾਰਕੁਨ ਇਹ ਪ੍ਰਦਰਸ਼ਨ ਕਰਨ ਲਈ ਪਹੁੰਚੇ ਸੀ। ਪੁਲਿਸ ਦੇ ਨਾਲ ਟਕਰਾਅ ਹੋਇਆ ਪ੍ਰਦਰਸ਼ਨਕਾਰੀਆਂ ਦਾ। ਕਾਲੇ ਰੰਗ ਦੇ ਗੁਬਾਰੇ ਰੋਸ ਵਜੋਂ ਲੈ ਕੇ ਆਏ ਸੀਗੇ। ਕਾਲੇ ਰੰਗ ਦੇ ਗੁਬਾਰੇ ਛੱਡੇ ਗਏ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਰੋਸ ਜਤਾਉਂਦੇ ਹੋਏ, ਤੇ ਰੋਸ ਜਤਾ ਰਹੇ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਟਾਕਰਾ ਹੋਇਆ ਪੁਲਿਸ ਦੇ ਨਾਲ। ਪੁਲਿਸ ਨੇ ਕਿਹਾ ਕਿ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈ, ਪ੍ਰਦਰਸ਼ਨ ਕਰਨ ਦੀ ਪਰਮਿਸ਼ਨ ਨਹੀਂ ਹੈ, ਇਸ ਤਰੀਕੇ ਮੁਜ਼ਾਹਰਾ ਕਰਨ ਦੀ ਪਰਮਿਸ਼ਨ ਨਹੀਂ ਹੈਗੀ ਤੁਹਾਡੇ ਕੋਲ, ਨਹੀਂ ਕਰ ਸਕਦੇ ਤੁਸੀਂ, ਪ੍ਰੋਟੈਸਟ ਨਹੀਂ ਕਰ ਸਕਦੇ। ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਦੇ ਲਈ ਪਹੁੰਚੇ ਸੀਗੇ congress ਦੇ ਕਾਰਕੁਨ, ਪੰਜਾਬ congress ਦੇ ਕਾਰਕੁਨ, ਪੰਜਾਬ congress ਦੇ ਆਗੂ ਜੋ ਇੱਥੇ ਪਹੁੰਚੇ ਸੀ ਔਰ ਇਸ ਤੋਂ ਬਾਅਦ ਡਿਟੇਨ ਕੀਤਾ ਗਿਆ ਆਗੂਆਂ ਨੂੰ। ਟਕਰਾਅ ਹੋਇਆ ਪੁਲਿਸ ਦੇ ਨਾਲ ਔਰ ਉਸ ਤੋਂ ਬਾਅਦ ਡਿਟੇਨ ਕੀਤਾ ਗਿਆ congress ਦੇ ਆਗੂਆਂ ਨੂੰ। ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ, ਹਰਿਆਣਾ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕਰਨ ਲਈ ਪਹੁੰਚੇ ਸੀਗੇ congress ਦੇ ਆਗੂ ਅਤੇ ਕਾਰਕੁਨ, ਪਰ ਇਹਨਾਂ ਨੂੰ ਡਿਟੇਨ ਕਰ ਲਿਆ ਗਿਆ। ਗੁਪਚੁਪ ਤਰੀਕੇ ਨਾਲ ਇੱਥੇ ਤੱਕ ਪਹੁੰਚੇ ਸੀ, ਪਹਿਲਾਂ ਕੋਈ ਇਤਲਾਹ ਨਹੀਂ ਸੀ ਦਿੱਤੀ ਗਈ ਔਰ ਇੱਕੋ ਦਮ ਇਕੱਠੇ ਹੋ ਕੇ ਇੱਥੇ ਪ੍ਰਦਰਸ਼ਨ ਕਰਨ ਲਈ ਪਹੁੰਚੇ ਸੀ। ਦਾਅਵੇਦਾਰੀ ਸੀ ਕਿ ਜਿਹੜੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਦੀ ਹਿਮਾਇਤ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਰੋਸ ਪ੍ਰਗਟਾਉਣ ਲਈ ਪਹੁੰਚ ਰਹੇ ਨੇ ਔਰ ਜਦੋਂ ਇਹ ਪਹੁੰਚਦੇ ਨੇ ਤਾਂ ਪੁਲਿਸ ਦੇ ਨਾਲ ਟਕਰਾਅ ਹੋਇਆ, ਟਕਰਾਅ ਹੋਇਆ ਔਰ ਉਸ ਤੋਂ ਬਾਅਦ ਆਗੂਆਂ ਨੂੰ ਡਿਟੇਨ ਕੀਤਾ ਗਿਆ। ਪ੍ਰਗਟ ਸਿੰਘ, ਬਰਿੰਦਰ ਢਿੱਲੋਂ, ਬਾਕੀ ਕਾਰਕੁਨ ਜਿਹੜੇ ਪਹੁੰਚੇ ਹੋਏ ਸੀ।
ਜਿਹੜਾ ਕਰਨ ਦਿਓ।
ਕੱਲ੍ਹ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਦਿੱਲੀ ਕੂਚ ਦੇ ਲਈ, ਉਸ ਤੋਂ ਪਹਿਲਾਂ ਪ੍ਰਬੰਧ ਕਹਿੰਦੇ ਹੋਰ ਟਾਈਟ ਕਰ ਲਏ ਗਏ ਨੇ ਕਿਸਾਨਾਂ ਦੇ ਲਈ।
ਨਹੀਂ, ਪ੍ਰਬੰਧ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਅਸੀਂ ਵੀ ਉਹੀ ਗੱਲ ਕਹਿਣ ਇੱਥੇ ਆਏ ਸੀ। ਅਸੀਂ ਕੋਈ ਕਿਸੇ ਨੂੰ, ਅਸੀਂ ਤਾਂ ਸਾਡੇ ਕੋਲ ਹਿੰਦੁਸਤਾਨ ਦੇ ਝੰਡੇ ਸੀ, ਅਸੀਂ ਸਿਰਫ ਤੇ ਸਿਰਫ ਇਹ ਪ੍ਰੋਟੈਸਟ ਰਜਿਸਟਰਡ ਕਰਨ ਆਏ ਸੀ ਵੀ ਹਾਂ ਬਈ ਇਹ ਕੰਮ ਨਾ ਕਰੋ ਤੁਸੀਂ।
ਤੇ ਹੁਣ ਬੜੇ ਗੁਪਚੁਪ ਤਰੀਕੇ ਨਾਲ ਇੱਥੇ ਪੰਜਾਬ ਯੂਥ ਕਾਂਗਰਸ, ਚੰਡੀਗੜ੍ਹ ਪੁਲਿਸ ਕਹਿ ਰਹੀ ਹੈ ਕਿ ਪ੍ਰੋਟੋਕਾਲ ਦੇ ਹਿਸਾਬ ਨਾਲ ਇਸ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਕਰ ਸਕਦੇ, ਪਹਿਲੇ ਇੰਟੀਮੇਸ਼ਨ ਦੇਣੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ।
ਕਿਉਂ ਨਹੀਂ ਕਰ ਸਕਦੇ? ਅਸੀਂ ਤਾਂ ਬੇਸਿਕਲੀ ਅਸੀਂ ਤਾਂ ਸਿਰਫ ਬਹਿ ਕੇ ਅਸੀਂ ਤਾਂ ਇੱਥੇ ਬਹਿ ਕੇ ਪ੍ਰੋਟੈਸਟ ਕਰਨ ਆਏ ਸੀ, ਲੇਕਿਨ ਇਹਨਾਂ ਨੇ ਜੋ ਇੱਥੇ ਸਾਡੇ ਨਾਲ ਕੀਤਾ, ਉਹੋ ਹੀ ਲਗਭਗ ਇਹ ਸ਼ੰਭੂ ਬਾਰਡਰ ਤੇ ਕਰ ਰਹੇ ਆ, ਉਹੀ ਖਨੌਰੀ ਬਾਰਡਰ ਤੇ ਕਰ ਰਹੇ ਆ। ਇਹ ਅਸਲੀ ਗੱਲ ਹੈ ਕਿ ਮੋਦੀ ਜਿਹੜਾ ਇਹਦਾ ਬਿਲਕੁਲ ਇਹ ਲੜਾਈ ਹਾਰ ਰਹੇ ਆ, ਇਹ ਦੇਸ਼ ਨੂੰ ਇਕੱਠਾ ਨਹੀਂ ਰੱਖ ਰਹੇ ਔਰ ਆਉਣ ਵਾਲਾ ਸਮਾਂ ਇਹਨਾਂ ਲਈ ਚੰਗਾ ਨਹੀਂ ਹੋਊਗਾ ਜਿਹੋ ਜਿਹਾ ਇਹ ਵਿਹਾਰ ਕਰ ਰਹੇ ਆ।
ਕਿਸੇ ਮੀਟਿੰਗ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਹੀਂ ਪਹੁੰਚਦੇ, ਕਿਵੇਂ ਦੇਖਦੇ ਹੋ? ਜਿਹੜੀਆਂ ਸੈਂਟਰ ਸਰਕਾਰ ਨਾਲ ਮੀਟਿੰਗਾਂ ਹੋ ਵੀ ਰਹੀਆਂ, ਪਹੁੰਚਦੇ ਨਹੀਂ ਕੋਈ ਵੀ, ਇਹ ਕੀ ਕਾਰਨ?
ਕਿਸੇ ਵੀ ਮੀਟਿੰਗ 'ਚ ਨਹੀਂ ਹੁੰਦਾ।
ਨਹੀਂ ਨਹੀਂ, ਉਹਦੇ ਵਿੱਚ ਕੋਈ ਮਤਲਬ ਹੀ ਨਹੀਂ ਹੈ। ਭਗਵੰਤ ਮਾਨ ਤਾਂ, ਕੇਜਰੀਵਾਲ ਤਾਂ ਉਹਨਾਂ ਦੀ ਬੀ ਟੀਮ ਹੈ, ਬੀ ਟੀਮ ਵੀ ਨਹੀਂ, ਏ ਟੀਮ ਹੈ। ਉਹਨਾਂ ਨੇ ਸੱਤ ਸੱਤ ਜ਼ਿਲ੍ਹਿਆਂ ਦਾ, ਸਾਡਾ ਅਲੱਗ-ਅਲੱਗ ਸ਼ਹਿਰਾਂ ਦਾ ਇੰਟਰਨੈਟ।
ਸੋ ਕਾਂਗਰਸ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਸੀਐਮ ਦੀ ਰਿਹਾਇਸ਼ ਦੇ ਸਾਹਮਣੇ, ਜਿਸ ਦੇ ਵਿੱਚ ਵਿਧਾਇਕ ਪ੍ਰਗਟ ਸਿੰਘ, ਬਰਿੰਦਰ ਸਿੰਘ ਢਿੱਲੋਂ, ਖੁਸ਼ਬਾਜ਼ ਸਿੰਘ ਜਟਾਣਾ, ਅੰਗਦ ਸੈਣੀ, ਸਮਿਤ ਸਿੰਘ ਮਾਨ, ਉਦੈਵੀਰ ਸਿੰਘ ਢਿੱਲੋਂ, ਇਹ ਸਾਰੇ ਆਗੂ ਜਿਹੜੇ ਸੀਗੇ ਕਾਂਗਰਸ ਦੇ, ਇਹ ਸ਼ਾਮਿਲ ਹੋਏ ਤੇ ਇਹ ਪ੍ਰਦਰਸ਼ਨ ਸੀ, ਪ੍ਰਦਰਸ਼ਨ ਦੀ ਕਾਲ ਸੀਗੀ। ਪ੍ਰਗਟ ਸਿੰਘ ਜਿਵੇਂ ਦੱਸ ਰਹੇ ਸੀ ਕਿ ਅਸੀਂ ਸਿਰਫ ਬਹਿ ਕੇ ਆਪਣਾ ਪ੍ਰੋਟੈਸਟ ਰਜਿਸਟਰ ਕਰਨਾ ਸੀ ਇੱਥੇ, ਅਸੀਂ ਇਹ ਚੀਜ਼ ਦੱਸਣੀ ਸੀ ਕਿ ਜੋ ਚੀਜ਼ ਤੁਸੀਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਰ ਰਹੇ ਹੋ, ਗਲਤ ਕਰ ਰਹੇ ਹੋ ਕਿਸਾਨਾਂ ਦੇ ਨਾਲ, ਤੇ ਉਸ ਦੇ ਪਿੱਛੇ ਸਿਆਸੀ ਮੰਤਵ ਜਿਹੜਾ ਹੈਗਾ ਉਸ ਨੂੰ ਵੀ ਟਾਰਗੇਟ ਕੀਤਾ। ਪ੍ਰਗਟ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਵੇਗਾ ਜੋ ਕੁਝ ਹਰਿਆਣਾ ਦੇ ਬਾਰਡਰ ਤੇ ਕਿਸਾਨਾਂ ਦੇ ਨਾਲ ਹੋ ਰਿਹਾ, ਔਰ ਉਸੇ ਦੇ ਖਿਲਾਫ ਅਸੀਂ ਰੋਸ ਪ੍ਰਗਟਾਉਣ ਲਈ ਇੱਥੇ ਆਏ ਸੀ। ਅਸੀਂ ਬਹਿ ਕੇ ਸਿਰਫ ਪ੍ਰੋਟੈਸਟ ਆਪਣਾ ਰਜਿਸਟਰ ਕਰਨਾ ਸੀ ਤੇ ਪੁਲਿਸ ਨੇ ਉਹਨਾਂ ਨੂੰ ਰੋਕਿਆ ਔਰ ਕਿਹਾ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈ। ਇਸ ਤਰ੍ਹਾਂ ਦੇ ਪ੍ਰੋਟੈਸਟ ਦੇ ਲਈ ਪਹਿਲਾਂ ਲਿਖਤੀ ਪਰਮਿਸ਼ਨ ਦੇਣੀ ਹੁੰਦੀ ਹੈ, ਲਿਖਤੀ ਪਰਮਿਸ਼ਨ ਜਿਹੜੀ ਹੈਗੀ ਲੈ ਕੇ ਇੱਕ ਰਿਕੁਐਸਟ ਕਰਨੀ ਹੁੰਦੀ ਹੈ ਕਿ ਅਸੀਂ ਪ੍ਰੋਟੈਸਟ ਕਰਨਾ ਚਾਹ ਰਹੇ ਹਾਂ, ਉਸ ਤੋਂ ਬਾਅਦ ਪਰਮਿਸ਼ਨ ਮਿਲਦੀ ਹੈ, ਫਿਰ ਪ੍ਰੋਟੈਸਟ ਕਰਨ ਦੀ ਇਜਾਜ਼ਤ ਮਿਲਦੀ ਹੈ, ਪ੍ਰਦਰਸ਼ਨ ਦੀ ਇਜਾਜ਼ਤ ਮਿਲਦੀ ਹੈ ਤੇ ਉਸ ਤੋਂ ਬਾਅਦ ਪ੍ਰਦਰਸ਼ਨ ਕਰਨ ਦਿੱਤਾ ਜਾਂਦਾ ਹੈ। ਪਰ ਕਿਉਂਕਿ ਕੋਈ ਪ੍ਰੀ ਇਨਫੋਰਮੇਸ਼ਨ ਨਹੀਂ ਸੀਗੀ, ਸੋ ਇਸ ਕਰਕੇ ਇਹਨਾਂ ਨੂੰ ਰੋਕਿਆ ਗਿਆ ਔਰ ਰੋਕਣ ਤੋਂ ਬਾਅਦ ਫਿਰ ਇਹਨਾਂ ਆਗੂਆਂ ਨੂੰ ਡਿਟੇਨ ਕੀਤਾ ਗਿਆ।